ਅਸ਼ਟਪਦੀ। ਜਬ ਆਕਾਰ ਕਛ ਨਾ ਦ੍ਰਿਸ਼ਟੀਤਾ, ਪਾਪ ਪੁੰਨ ਤਬ ਕੈ ਤੇ ਹੋਤਾ। ਜਬ ਤਬ ਧਾਰੀ ਆਪਣ ਸਨ ਸਮਾਦ, ਤਬ ਬੈਰ ਵਿਰੋਧ ਕਿਸ ਸੰਗ ਕਮਾਤ। ਜਬ ਇਸ ਕਾ ਬਰਨ ਚਿੰਨ ਨ ਜਾਪਤ, ਤਬ ਹਰਖ ਸੋਗ ਕੈ ਕਿਛ ਬਿਆਪਤ। ਜਬ ਆਪਨ ਆਪ ਆਪ ਪਾਰਬ੍ਰਹਮ, ਤਬ ਮੋ ਕਹਾ ਕਿਸ ਹੋਵਤ ਭਰਮ। ਆਪਣਾ ਖੇਲ ਆਪ ਵਰਤੀਜਾ, ਨਾਨਕ ਕਰਨੈ ਹਾਰ ਨ ਦੂਜਾ। ਜਬ ਹੋਵਤ ਪ੍ਰਭ ਕੇਵਲ ਧਨੀ, ਤਬ ਬੰਧ ਮੁਕਤ ਕੈ ਕਿਸ ਨਹੀਂ ਗਣੀ। ਜਬ ਏਕੈ ਹਰਿ ਅਗਮ ਅਪਾਰ, ਤਬ ਨਰਕ ਸੁਰਗ ਕਹੋ ਧਣੀ। ਤਬ ਬੰਧ ਮੁਕਤ ਕਹੋ ਤਿਸ ਗਣੀ। ਜਬ ਏਕੈ ਹਰਿ ਅਗਮ ਅਪਾਰ, ਤਬ ਨਰਕ ਸੁਰਗ ਕੈ ਕੌਣ ਉਤਾਰ। ਜਬ ਨਿਰਗੁਣ ਪ੍ਰਭ ਸਹਿਜ ਸੁਭਾਈ, ਤਬ ਸਿਵ ਸਕਤ ਕਹੋ ਕਿਛ ਠਾਈ। ਜਬ ਆਪੈ ਆਪ ਆਪਣੀ ਜੋਤ ਧਾਰੈ, ਤਬ ਕਵਣ ਨਿਡਰ ਕਵਣ ਕਤ ਡਰੈ। ਆਪਣ ਚਲਤ ਆਪ ਕਰਨੈ ਹਾਰ, ਨਾਨਕ ਠਾਕੁਰ ਅਗਮ ਅਪਾਰ। ਅਬਿਨਾਸੀ ਸੁਖ ਆਪਨ ਆਸਣ, ਤੈ ਜਨਮ ਮਰਨ ਕੋ ਕਹਾਂ ਬਿਆਸਣ। ਜਬ ਪੂਰਨ ਕਰਤਾ ਪ੍ਰਭ ਸੋਈ, ਤਬ ਜਮ ਕੀ ਤਰਾਸ ਕਹੋ ਕਿਸ ਹੋਈ। ਜਬ ਅਵਿਗਤ ਗੋਚਰ ਪ੍ਰਭ ਏਕਾ, ਤਬ ਚਿੱਤਰ ਗੁਪਤ ਕਿਸ ਪੂਛਤ ਲੇਖਾ। ਜਬ ਨਾਥ ਨਿਰੰਜਨ ਗੋਚਰ ਧਾਰੀ, ਜਬ ਨਾਥ ਨਿਰੰਜਨ ਗੋਚਰ ਗਾਧੀ, ਤਬ ਕੌਣ ਛੁਟੇ ਕੌਣ ਬੰਧਨ ਬਾਧੀ। ਆਪਣ ਆਪ ਆਪ ਕਛ ਅਰਚਜਾ, ਨਾਨਕ ਆਪਣ ਰੂਪ ਆਪ ਹੀ ਉਪਰਜਾ। ਜੈ ਨਿਰਮਲ ਪੁਰਖ ਪਤ ਹੋਤਾ, ਤੈ ਬਿਨ ਮੈਲ ਕਹੋ ਕਿਆ ਧੋਤਾ। ਜੈ ਨਿਰੰਜਨ ਨਿਰੰਕਾਰ ਨਿਰਵਾਣ, ਤੈ ਕੌਣ ਕਉ ਮਾਨ ਕੌਣ ਅਭਿਮਾਨ। ਜੈ ਸਰੂਪ ਕੇਵਲ ਜਗਦੀਸ਼, ਤੈ ਛਲ ਛਿਦਰ ਲਗਤ ਕਉ ਕੀਸ। ਜੈ ਜੋਗ ਸਰੂਪੀ ਜੋਤ ਸੰਗ ਸਮਾਵੈ, ਤੈ ਕਿਸਹੁ ਭੂਖ ਕਵਣ ਤ੍ਰਿਪਤਾਵੈ। ਕਰਨ ਕਰਾਵਨਹਾਰ ਕਰਨੈ ਹਾਰ, ਨਾਨਕ ਕਰਤੇ ਕਾ ਨਹੀਂ ਸਮਾਰ।
ਜਬ ਆਪਣੀ ਸੋਭਾ ਆਪਣ ਸੰਗੇ ਬਨਾਈ, ਤਬ ਕਵਣ ਮੈਂ ਬਾ ਮਿੱਤਰ ਸਤ ਭਾਈ। ਜੈ ਸਰਬ ਕਲਾ ਆਪੈ ਪਰਵੀਣ, ਤੈ ਵੇਦ ਕਤੇਬ ਕਹਾਂ ਕੋ ਚੀਨ। ਜਬ ਆਪਣ ਆਪ ਆਪ ਧਾਰੈ, ਤਉ ਸਗਨ ਅਪਸਗਨ ਕਹਾਂ ਵਿਚਾਰੈ। ਜੈ ਆਪਣ ਊਚ ਆਪਣ ਆਪ ਨੇਰਾ, ਤੈ ਕੌਣ ਠਾਕੁਰ ਕੌਣ ਕਹੀਐ ਚੇਰਾ। ਬਿਨਸਨ ਬਿਨਸ ਰਹੇ ਬਿਧਮਾਸ, ਨਾਨਕ ਆਪਣੀ ਜੈ ਜੈ ਪਾਪ। ਜੈ ਅਛਲ ਛੇਦ ਪੇਵ ਸਮਾਇਆ, ਊਹਾ ਕਿਸੈ ਵਿਆਪਤ ਮਾਇਆ। ਆਪਸ ਕੋ ਆਪ ਦੇਸ, ਤੈ ਗੁਣ ਕਾ ਨਾਹੀ ਪਰਵੇਸ। ਜੈ ਏਕੈ ਏਕ ਏਕ ਭਗਵੰਤਾ, ਤੈ ਕੌਣ ਚਿਤ ਕਿਸ ਲਾਗੈ ਚਿੰਤਾ। ਜੈ ਆਪਣ ਆਪ ਆਪ ਪਰਤਿਆਰਾ, ਤੈ ਕੌਣ ਕਥੈ ਕੌਣ ਸੁਣਨੈ ਹਾਰਾ। ਬੈ ਬੇਅੰਤ ਉੱਚ ਤੇ ਉੱਚਾ, ਨਾਨਕ ਆਪਸ ਕਉ ਵਾਪੈ ਪਹੁੰਚਾ। ਜੈ ਆਪ ਰਚਿਓ ਪਰਪੰਚ ਆਕਾਰ, ਤੈ ਗੁਣ ਮੈਂ ਕੀਨ ਵਿਸਥਾਰ। ਪਾਪ ਪੁੰਨ ਤੈ ਪਈ ਕਹਾਵਤ, ਕੋ ਨਰਕ ਕੋ ਸੁਰਗ ਬਛਾਵਤ। ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਤੈ ਪਾਰ। ਦੂਖ ਸੁਖ ਮਾਨ ਅਪਮਾਨ, ਅਨਕ ਪ੍ਰਕਾਰ ਕਿਉ ਬਖਿਆਨ। ਆਪਣ ਖੇਲ ਆਪ ਕਰ ਦੇਖੈ, ਖੇਲ ਸੰਕੋਚੈ ਤਉ ਕਾ ਨਾਨਕ ਏਕੈ। ਜੈ ਵਿਭਗਤ ਭਗਤ ਤੈ ਆਪ, ਜੈ ਪਰਸੈ ਪਾਸਾਰ। ਸੰਤ ਪ੍ਰਾਪਤ ਦੁ ਪਖ ਕਾ ਆਪੈ ਧਣੀ, ਊਣਤ ਨ ਹੋਵੈ ਸੁਭਾਵਣੀ। ਆਪਣ ਉਕਤਕ ਕਰੈ ਆਨੰਦ ਚੋਜ, ਆਪਸ ਰਸ ਭੋਗਣ ਨਿਰੰਜੋਗ। ਜਿਸ ਭਾਵੈ ਤਿਸ ਆਪਣੀ ਨਾਇ ਲਾਵੈ, ਜਿਸ ਭਾਵੈ ਤਿਸ ਖੇਲ ਖਿਲਾਵੈ। ਬੇਸੁਮਾਰ ਅਥਾਹ ਅਗੰਤ ਅਤੋਲੈ, ਜਿਉ ਬੁਲਾਵੈ ਤਿਉ ਨਾਨਕ ਦਾਸ ਬੋਲੇ। ਸ਼ਲੋਕ। ਜੀ ਜੰਤ ਕੇ ਠਾਕੁਰਾ ਆਪੇ ਵਰਤਨਹਾਰ, ਨਾਨਕ ਏਕੋ ਪਸਰਿਆ ਦੂਜਾ ਕਿਉ ਦ੍ਰਿਸ਼ਟਾਰ। ਅਸ਼ਟਪਦੀ। ਆਪ ਕਥੈ ਆਪ ਸੁਣਨੈ ਹਾਰ, ਆਪੈ ਏਕ ਆਪ ਵਿਸਥਾਰ।
ਜਾਂ ਤਿਸ ਭਾਵੈ ਤਾਂ ਸ੍ਰਿਸ਼ਟ ਉਪਾਏ, ਆਪਣੇ ਭਾਣੈ ਲਏ ਸਮਾਏ। ਤੁਮ ਤੇ ਭਿੰਨ ਨਹੀਂ ਕਿਛ ਹੋਏ, ਆਪਨ ਸੂਤ ਸਭ ਜਗਤ ਪਰੋਏ। ਜਾ ਕੋ ਪ੍ਰਭ ਜਿਉ ਆਪ ਬੁਝਾਏ, ਸਚ ਨਾਮ ਸੋਈ ਜਨ ਪਾਏ। ਸੋ ਸਮਦ ਸਰੀ ਤਤ ਕਾ ਵੇਤਾ, ਨਾਨਕ ਸਗਲ ਸ੍ਰਿਸ਼ਟ ਕਾ ਜੇਤਾ। ਜੀ ਜੰਤ ਸਭ ਕਾ ਤੇ ਹਾਥ, ਦੀਨ ਦਿਆਲ ਨਾਥ ਕੋ ਨਾਥ। ਜਿਸ ਰਾਖੈ ਤਿਸ ਕੋਇ ਨ ਮਾਰੈ, ਸੋ ਮੂਆ ਜਿਸ ਮੈ ਨ ਵਿਸਾਰੈ। ਤਿਸ ਤਜ ਅਵਰ ਕਹਾਂ ਕੋ ਜਾਏ, ਸਮਰ ਕੋ ਨਿਰੰਜਨ ਰਾਏ। ਜੀ ਜੰਤ ਸਭ ਸਗਲੇ ਪ੍ਰਭ ਆਥ, ਅੰਤ ਕੈ ਵਾਰ ਕੋ ਸਾਥ। ਗੁਣ ਨਿਧਾਨ ਬੇਅੰਤ ਅਪਾਰ, ਨਾਨਕ ਦਾਸ ਸਦਾ ਬਲਿਹਾਰ। ਪੂਰਨ ਪੂਰ ਰਹੇ ਦਿਆਲ, ਸਭ ਉਪਰ ਹੋਵਤ ਕਿਰਪਾਲ। ਆਪਣੇ ਕਰਤੱਵ ਜਾਣੈ ਆਪ, ਅੰਤਰਜਾਮੀ ਰਹਿਓ ਵਿਆਪ। ਪ੍ਰਿਤਪਾਲੈ ਜੀਅਨ ਬਹੁ ਭਾਤ, ਜੋ ਜੋ ਰਚਿਓ ਸੋ ਤਿਸੈ ਧਿਆਤ। ਜਿਸ ਭਾਵੈ ਤਿਸ ਲਏ ਮਿਲਾਏ, ਭਗਤ ਕਰੋ ਕਰ ਕੈ ਗੁਣ ਗਾਏ। ਮਨ ਅੰਤਰ ਬ੍ਰਿਸਤਾਤ ਕਰ ਕੈ ਹੋਆ, ਨਾਨਕ ਮਾਨਿਆ। ਕਰੁਣ ਹਰਿ ਜਨ ਜਾਣਿਆ, ਜਿਨ ਕੋ ਲਾਗਾ ਏਕੈ ਨਾਏ। ਤਿਸ ਕੀ ਆਸ ਬਿਰਥੀ ਜਾਇ, ਸੇਵਕ ਕਉ ਸੇਵਾ ਬਨ ਆਈ। ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਊਪਰ ਨਹੀਂ ਵਿਚਾਰ, ਜਾ ਕੈ ਮਨ ਵਸਿਆ ਨਿਰੰਕਾਰ। ਬੰਧਨ ਤੋਰ ਭਏ ਨਿਰਵੈਰ, ਅਨਦਿਨ ਪੂਜੈ ਗੁਰ ਕੋ ਪੈਜ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪਹਿ ਮੇਲੇ। ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੈ ਪ੍ਰਭ ਪਰਮਾਨੰਦ। ਰਾਮ ਨਾਮ ਤਤ ਕਰੋ ਵਿਚਾਰ, ਦੁਰਲਭ ਦੇਹ ਕਾ ਉਧਾਰ। ਅੰਮ੍ਰਿਤ ਬਚਨ ਕੈ ਗੁਣ ਗਾਓ, ਪ੍ਰਾਨ ਤਰਨ ਕਾ ਇਹੋ ਸੁਆਉ। ਆਠ ਪਹਿਰ ਪ੍ਰਭ ਪੇਖਨ ਨੇਰਾ, ਮਿਟੈ ਗਿਆਨ ਬਿਨਸੈ ਅੰਧੇਰਾ। ਸੁਣ ਉਪਦੇਸ਼ ਹਿਰਦੈ ਵਸਾਵਹੁ, ਮਨ ਇੱਛੇ ਨਾਨਕ ਫਲ ਪਾਵਹੁ। ਹਲਤ ਪਲਤ ਦੁਇ ਲੈ ਸਵਾਰ, RAM ਨਾਮ ਅੰਤਰ ਉਰ ਧਾਰ।
ਪੂਰੇ ਗੁਰ ਕੀ ਪੂਰੀ ਦੀਖਿਆ, ਜਿਸ ਮਨ ਬਸੈ ਤਿਸ ਸਾਚ ਪਰੀਖਿਆ। ਮਨ ਤਨ ਜਾਪ ਜੰਪ ਜਪੈ ਲਿਵ ਲਾਏ, ਦੁਖ ਦਰਦ ਮਨ ਤੇ ਭਉ ਜਾਏ। ਸੱਚ ਵਪਾਰ ਕਰੋ ਵਾਪਾਰੀ, ਦਰਗਹਿ ਨਿਰਭੈ ਦੇਖ ਤੁਮਾਰੀ। ਏਕਾ ਏਕ ਰਖੋ ਮਨ ਮਾਹੇ, ਨਾਨਕ ਬਹੁਰ ਅਵਰ ਨ ਜਾਏ। ਤਿਸ ਕੇ ਦੂਰ ਕਹਾਂ ਕਛ ਕੋ ਜਾਉ, ਉਬਰੈ ਰਾਖਣਹਾਰ ਧਿਆਏ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ। ਜਿਸ ਪ੍ਰਭ ਰਾਖੈ ਤਿਸ ਨਾਹੀ ਦੂਖ, ਨਾਮ ਜਪਤ ਮੈਂ ਹੋਵਤ ਸੂਖ। ਚਿੰਤਾ ਜਾਏ ਮਿਟੈ ਹੰਕਾਰ, ਤਿਸ ਜਨ ਕੋ ਕੋਇ ਨ ਪਹੁੰਚਨਹਾਰ। ਸਰਿਉ ਉਪਰ ਠਾਢਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ। ਮਤ ਪੁਰੀ ਅੰਮ੍ਰਿਤ ਜਾਗੀ ਦ੍ਰਿਸ਼ਟ, ਦਰਸ਼ਨ ਪੇਖਤ ਉਤਰਨ ਸ੍ਰਿਸ਼ਟ। ਚਰਨ ਕਮਲ ਕਾ ਕੇ ਅਨੂਪ, ਸਫਲ ਦਰਸ਼ਨ ਸੁੰਦਰ ਹਰ ਰੂਪ। ਤਨ ਸੇਵਾ ਸੇਵਕ ਪ੍ਰਾਨ, ਅੰਤਰਜਾਮੀ ਪੁਰਖ ਪ੍ਰਧਾਨ। ਜਿਸ ਮਨ ਤੇ ਵਸੈ ਹੋਤ, ਨਿਹਾਲ ਧਿਆਇਆ। ਸ਼ਲੋਕ। ਗਿਆਨ ਅੰਜਨ ਅੰਝਾਰੀਆਂ ਅਗਿਆਨ ਅੰਧੇਰ ਵਿਨਾਸ਼, ਕਰ ਕੇ ਕਿਰਪਾ ਤੇ ਹੋਇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਅਸ਼ਟਪਦੀ। ਸਤਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭ ਕਾ ਲਾਗਾ ਮੀਠਾ। ਸਗਲ ਸਮਗਰੀ ਏਕਸ ਘਟ ਮਾਹੇ, ਅਨਕ ਰੰਗ ਨਾਨਾ ਦ੍ਰਿਸ਼ਟਾਹੇ। ਨਉ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਕ ਕਾ ਵਿਰਸਾਮ। ਸੰਨ ਸਮਾਧ ਅਨੰਤ ਤੈ ਨਾਦ, ਕਉ ਨ ਜਾਏ ਅਚਰਜ ਵਿਸਮਾਦ। ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਨ ਸੋਝੀ ਪਾਏ। ਸੋ ਸੋ ਅੰਤਰ ਸੋ ਬਾਹਰ ਅਨੰਦ, ਘਟ ਘਟ ਵਿਆਪਤ ਰਹੈ ਭਗਵੰਤ। ਧਰਨ ਮੈਂ ਆਕਾਸ ਪਲਿਆਲ, ਸਰਬ ਲੋਕ ਪੂਰਨ ਪ੍ਰਿਤਪਾਲ। ਬਨ ਦਿਨ ਪਰਬਤ ਹੈ ਪਰ ਪਾਰਬ੍ਰਹਮ, ਜੈਸੀ ਆਗਿਆ ਤੈਸਾ ਕਰਮ। ਪਉਣ ਪਾਣੀ ਬੈਸੰਤਰ ਮਾਹੀ, ਚਾਰ ਕੁੱਟ ਮੈਂ ਦਿਸੈ ਸਮਾਹੀ। ਤਿਸ ਤੇ ਭਿੰਨ ਨਹੀਂ ਕੋ ਠਾਉ, ਗੁਰ ਪ੍ਰਸਾਦ ਨਾਨਕ ਮੁਖ ਪਾਉ। ਵੇਦ ਪੁਰਾਣ ਸਿਮਰਤ ਮੈਂ ਦੇਖ, ਸਸੀ ਅਰ ਸੂਰ ਨ ਉਤਰੈ ਏਕ। ਬਾਣੀ ਪ੍ਰਭ ਕੀ ਸਭ ਕੋ ਬੋਲੇ ਆਪ ਅਡੋਲ।
ਨਾ ਕਬਹੂ ਡੋਲੈ। ਸਰਬ ਕਲਾ ਕਰ ਪੇਖੈ ਲੇ ਵੇਖ, ਮੋਲ ਨ ਪਾਈਐ ਗੁਣ ਮੋਲ। ਸਰਬ ਜੋਤ ਮੈਂ ਜਾ ਕੀ ਜੋਤ ਧਾਰ ਰਹਿਓ ਸੁਆਮੀ। ਓਤ ਪੋਤ ਗੁਰ ਪ੍ਰਸਾਦਿ ਭਰਮ ਕਾ ਨਾਸ, ਅਨਿਕ ਤਿਨ ਕੋ ਦੇਖੈ ਬਿਸਵਾਰ। ਸੰਤ ਜਨਾ ਕਾ ਪੇਖਨ ਸਭ ਬ੍ਰਹਮ, ਸੰਤ ਜਨਾ ਕੈ ਹਿਰਦੈ ਸਭ ਧਰਮ। ਸੰਤ ਜਨਾ ਸੁਨਿਓ ਪ੍ਰਭ ਬਚਨ, ਸਰਬ ਬਿਆਰੀ ਰਾਮ ਸੰਗ ਰਤਨ। ਸਰਬ ਜਨਾ ਜਨ ਜਾ ਤਾ ਕੋ ਏਕੈ ਰਹਿਤ, ਸਤ ਬਚਨ ਸਾਧੂ ਸਭ ਕਹਿਤ। ਜੋ ਜੋ ਹੋਏ ਸੋਈ ਸੁਖ ਮਾਨੈ, ਕਰਨ ਕਰਾਵਨਹਾਰ ਪ੍ਰਭ ਜਾਣੈ। ਅੰਤਰ ਵਸੇ ਬਾਹਰ ਕੀ ਓਹੀ, ਨਾਨਕ ਦਰਸ਼ਨ ਵੇਖਤ ਇਕ ਓਹੀ। ਆਪ ਸਤ ਕੀਆ ਸਭ ਸਤ, ਸਤ ਸਗਲੀ ਉਰਤ ਪਤ। ਤਿਸ ਪਾਵੈ ਤਾਂ ਕਿਵ ਕਰੇ ਵਿਸਥਾਰ, ਸੰਤ ਕੋ ਜਾਈ ਨਿਰਖੈ ਏਕੰਕਾਰ। ਅਨਿਕ ਕਲਾ ਲਖੀ ਨ ਜਾਈ, ਤਿਸ ਪਾਵੈ ਸਹੀ ਮਿਲਾਈ। ਕਵਨ ਨਿਕਟ ਕਵਨ ਕਈ ਦੂਰ, ਆਪੇ ਆਪ ਆਪ ਭਰਪੂਰ। ਅੰਤਰਗਤ ਜਿਸ ਆਪ ਜਨਾਈ, ਨਾਨਕ ਤਿਸ ਜਨ ਆਪ ਬੁਝਾਈ। ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਆਪ ਪੇਖਨਹਾਰਾ। ਸਗਲ ਸਮਗਰੀ ਜਾ ਕੇ ਤਨਾ, ਆਪਣਾ ਜਸ ਆਪ ਹੀ ਸੁਨਾ। ਅਵਰ ਨ ਜਾਨ ਇਕ ਖੇਲ ਬਨਾਇਆ, ਆਗਿਆਕਾਰੀ ਕੀਨੀ ਮਾਇਆ। ਸਭ ਕੈ ਸਾਹ ਸਭ ਕੈ ਮੰਦ ਅਪਿਲੁਤੋ, ਅਲੀ ਸਭ ਕੈ ਮਧ ਅਲਿਪਤੋ ਰਹੈ। ਜੋ ਕਿਛ ਕਰਨੈ ਸੋ ਹੀ ਕਰੈ। ਆਗਿਆ ਆਵੈ ਆਗਿਆ ਜਾਏ, ਨਾਨਕ ਜਾ ਪਾਵੈ ਤਾਂ ਲਏ ਸਮਾਈ। ਤਿਸ ਕੇ ਹੋਇ ਨਾਹੀ ਬੁਰਾ, ਉਰੈ ਕਉ ਕਿਛ ਨਹੀਂ ਕਰਾ। ਆਪ ਭਲਾ ਕਰਤੂਤ ਅੰਤ ਕੀ, ਆਪੇ ਜਾਣੈ ਆਪਣੇ ਕੀ। ਆਪ ਸੱਚ ਧਾਰੀ ਸਭ ਸਾਚ ਓਤ ਪੋਤ, ਆਪਨ ਸੰਗ ਰਾਚ ਕੀਆ ਤੋਗਾ। ਤਾ ਕੀ ਗਤ ਮਿਤ ਕਹੀ ਨ ਜਾਏ, ਦੂਸਰ ਕੋਇ ਨ ਹੋ ਸੋਝੀ ਪਾਏ। ਤਿਸ ਕਾ ਕੀਆ ਸਭ ਪਰਵਾਣ, ਗੁਰ ਪ੍ਰਸਾਦਿ ਨਾਨਕ ਜਾਨ। ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਿਲਾਇ ਲਏ ਪ੍ਰਭ ਸੋਏ। ਓ ਧਨਵੰਤ ਕੁਲਵੰਤ ਪਤਿਵੰਤ, ਜੀਵਨ ਮੁਕਤ ਤਿਸ ਹਿਰਦੈ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦਿ ਸਭ ਜਗਤ ਤਰਾਇਆ। ਜਿਨ ਆਵਤ ਕਾ ਇਹੋ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕੈ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਸ਼ਲੋਕ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕੋ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਨਾ ਗਾਉ। ਅਸ਼ਟਪਦੀ।